ਪੱਲੇ ਬਰਾਬਰ ਕਰਨ ਤੋਂ ਬਾਅਦ ਖੱਬੇ ਹੱਥ ਵਿੱਚ ਆਹ ਕੋਰਨਰ ਫੜ ਲਓ, ਸੱਜੇ ਹੱਥ ਵਿੱਚ ਆਹ ਪੂਣੀ ਫੜ ਕੇ ਫੜ ਕੇ ਜਿਹੜਾ ਖੁੱਲਾ ਪਾਸਾ ਆ ਉਹਨੂੰ ਆਪਣੀ ਸਾਈਡ ਤੇ ਫੜ ਲੈਣਾ ਜੀ। ਆਹ ਫੜ ਲਓ ਜੀ, ਠੀਕ ਹੈ ਜੀ। ਮੱਥਾ ਟੇਕੋ ਤੇ ਲੜ ਨੂੰ ਗਿੱਚ ਤੇ ਰੱਖ ਲਿਆ। ਹੁਣ ਕੀ ਕਰਨਾ ਜੀ, ਦੋਨੇ ਪੱਲੇ ਬਰਾਬਰ ਕਰਕੇ ਪੂਣੀ ਦੀ ਚੌੜਾਈ ਜ਼ਿਆਦਾ ਨਾ ਹੋਵੇ ਇਹ ਧਿਆਨ ਰੱਖਣਾ। ਬੈਕ ਸਾਈਡ ਦੀ ਗੱਟ ਤੋਂ ਲੜ ਸਿਰ ਦੇ ਸੈਂਟਰ ਵਿੱਚ ਲੈ ਜਾਓ। ਇਹ ਧਿਆਨ ਰੱਖਣਾ, ਜਿਹੜਾ ਆਹ ਪਾਸਾ ਆ ਇਹਨੂੰ ਆਪਾਂ ਸਿਰ ਦੇ ਸੈਂਟਰ ਵਿੱਚ ਰੱਖਣਾ, ਇਸ ਪਾਸੇ ਨੂੰ ਸਿਰ ਦੇ ਸੈਂਟਰ 'ਚ ਨਹੀਂ ਰੱਖਣਾ। ਆਹ ਕਿਨਾਰੀ ਜਿਹੜੀ ਆ ਇਹ ਬੰਦ ਵਾਲਾ ਪਾਸਾ ਆ, ਇਹਨੂੰ ਸਿਰ ਦੇ ਸੈਂਟਰ ਵਿੱਚ ਰੱਖਣਾ। ਦੋਨੇ ਪੱਲੇ ਬਰਾਬਰ ਕਰ ਲਓ, ਹੱਥ ਤੱਕ ਸਫਾਈ ਕਰਕੇ ਪਹਿਲਾਂ ਦੋਨੇ ਪੱਲੇ ਦੇਖੋ ਬਰਾਬਰ ਆ, ਉੱਪਰਲਾ ਪੱਲਾ ਖਿੱਚੋ, ਖਿੱਚ ਕੇ ਇੱਥੇ ਹੱਥ ਇੱਦਾਂ ਰੱਖਣਾ, ਆਹ ਹੱਥ ਥੋੜਾ ਉੱਪਰ ਚੱਕ ਕੇ ਚੁੰਡੀ ਭਰ ਕੇ ਤੇ ਫੋਲਡ ਕਰ ਦਿਓ। ਬੜੇ ਆਰਾਮ ਦੇ ਨਾਲ, ਕਾਹਲੀ ਨਹੀਂ ਕਰਨੀ ਆਪਾਂ। ਆਹ ਦੇਖੋ ਥੱਲੋਂ ਹੀ ਫੋਲਡ ਕਰ ਲਿਆ, ਹੱਥ ਨਾਲ ਪ੍ਰੈਸ ਕਰਕੇ ਆਪਣੇ ਅੱਧੀ ਅੱਖ ਕਵਰ ਕਰਕੇ ਲੜ ਨੂੰ ਕੰਨ ਦੇ ਥੱਲੇ ਲੈ ਜਾਣਾ। ਆਪਾਂ ਆਮ ਬੱਚੇ ਕੀ ਕਰਦੇ ਆ, ਜੋ ਲੜ ਪਾਉਂਦੇ ਆ ਇੱਥੋਂ ਅੱਖ ਕਵਰ ਕਰਕੇ ਗਲ ਨੂੰ ਇਦਾਂ ਕਵਰ ਕਰ ਲੈਂਦੇ ਆ। ਇਹਦਾ ਨੁਕਸਾਨ ਕੀ ਹੈ ਜੀ, ਜੋ ਨੈਕਸਟ ਲੜ ਉੱਪਰ ਪਾਉਣਾ ਆਪਾਂ ਉਹਦੇ ਨਾਲ ਇਹ ਲੜ ਇੱਥੋਂ ਖਿਸਕ ਜਾਣਾ ਤੇ ਇੱਥੇ ਇਦਾਂ ਇਕੱਠਾ ਹੋ ਜਾਣਾ ਨੇ। ਇਸ ਕਰਕੇ ਆਪਾਂ ਪਹਿਲਾਂ ਹੀ ਇਹਤਿਆਤਨ ਅੱਖ ਤੋਂ ਕਵਰ ਕਰਕੇ ਲੜ ਨੂੰ, ਲੜ ਸਿੱਧਾ ਕੰਨ ਦੇ ਥੱਲੇ। ਜੇ ਚੌੜਾਈ ਘੱਟ ਹੈ ਤਾਂ ਪੂਰੀ ਸੈੱਟ ਕਰ ਲੈਣੀ ਆ। ਦੇਖ ਲਓ ਲਗਭਗ ਪੰਜ ਦਾ ਉਂਗਲਾਂ ਆਪਣੀ ਚੌੜਾਈ ਹੈਗੀ ਆ ਲੜ ਦੀ। ਇੱਥੋਂ ਪੱਲਾ ਫੜਿਆ, ਬੈਕ ਸਾਈਡ ਤੇ ਉਂਗਲ ਰੱਖ ਕੇ ਲੜ ਨੂੰ ਸਿੱਧਾ ਉੱਪਰ ਖੜਾ ਕਰਤਾ। ਪਹਿਲੇ ਲੜ ਦੇ ਆਪਾਂ ਹਾਫ ਦੇ ਵਿੱਚ ਲੜ ਇੱਥੇ ਰੱਖ ਦੇਣਾ। ਹੁਣ ਧਿਆਨ ਰੱਖਣਾ, ਆਪਣਾ ਜਿਹੜਾ ਬੰਦ ਵਾਲਾ ਪਾਸਾ ਆ ਉਹ ਆਪਾਂ ਉੱਪਰ ਰੱਖਣਾ ਤੇ ਖੁੱਲੇ ਵਾਲਾ ਪਾਸਾ ਥੱਲੇ। ਇੱਥੇ ਆ ਕੇ ਦੋਨੇ ਪੱਲੇ ਬਰਾਬਰ ਫੜ ਲਓ, ਫੜ ਕੇ ਇਹ ਲੜ ਦੀ ਆਪਾਂ ਆਪਣੇ ਹੱਥ ਤੱਕ ਸਫਾਈ ਕਰ ਲੈਣੀ ਆ। ਹੋਰ ਦੇਖੋ ਇਹ ਆਪਾਂ ਇਸ ਲੜ ਨੂੰ ਫੜਨਾ ਕਿਸ ਤਰ੍ਹਾਂ ਆ, ਜੋ ਲੜ ਨੂੰ ਫੜਨਾ ਆ ਇਹਨੂੰ ਫੜ ਲਓ ਜੀ, ਇਹ ਆ ਫੜ ਕੇ ਇਹ ਲੜ ਨੂੰ ਫੜੋ। ਇਹ ਇਸ ਲੜ ਨੂੰ ਆਪਾਂ ਇਦਾਂ ਨਹੀਂ ਫੜਨਾ, ਇਸ ਲੜ ਨੂੰ ਆਪਾਂ ਫੜਨਾ ਇਸ ਤਰ੍ਹਾਂ। ਜਦੋਂ ਆਪਾਂ ਲੜ ਪਾ ਕੇ ਇੱਥੇ ਇਸ ਥਾਂ ਤੇ ਆਪਾਂ ਆਉਣਾ ਆ, ਇਸ ਥਾਂ ਤੇ ਆ ਕੇ ਆਪਾਂ ਇਸ ਲੜ ਨੂੰ ਪੁੱਠੇ ਹੱਥ ਨਾਲ ਫੜਨਾ, ਹਮੇਸ਼ਾ ਇਸ ਤਰ੍ਹਾਂ ਫੜਨਾ, ਠੀਕ ਹੈ ਜੀ। ਛੱਡ ਦਿਓ। ਤੇ ਆ ਕੇ ਉੱਪਰੋਂ ਉਂਗਲਾਂ ਦੇ ਪੋਟੇ ਤੇ ਹੱਥ ਦੀ ਇਸ ਗੱਦੀ ਨਾਲ ਇਹਨੂੰ ਪਿੰਚ ਕਰਕੇ ਇਹਦੀ ਧਾਰ ਬਣਾ ਲੈਣੀ ਆ। ਦੇਖੋ ਲੜ ਦੀ ਸਫਾਈ ਹੋ ਗਈ। ਲੜ ਨੂੰ ਇੱਥੋਂ ਖਿੱਚ ਕੇ ਇੱਥੇ ਰੱਖੀ ਉਂਗਲ, ਅੰਗੂਠਾ ਰੱਖ ਕੇ ਲੜ ਨੂੰ ਹੌਲੀ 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 ਇੱਥੇ ਇਕੱਠਾ ਕਰ ਦਿਓ।
ਹੱਥ ਤੱਕ ਸਫਾਈ ਕਰ, ਥੱਲੇ ਫੋਲਡ ਕਰ ਲਓ। ਦੇਖੋ, ਇਹ ਬਣ ਗਿਆ ਜੀ ਆਪਣਾ ਸੈਕੰਡ ਲੜ। ਦੇਖੋ, ਹੁਣ ਇਹ ਇਸ ਥਾਂ ਤੋਂ ਆਪਾਂ ਪੱਗ ਦੀ ਸ਼ੁਰੂਆਤ ਕਰ ਰਹੀ ਆ। ਇਹ ਤੋਂ ਆਪਣੀ ਨੋਕ ਦੀ ਆ, ਨੋਕ ਨੂੰ ਆਪਾਂ ਦੇਖਣਾ ਆ, ਨੋਕ ਕਿੱਥੇ ਬਣਨੀ ਆ। ਨੋਕ ਕਦੀ ਵੀ ਆਪਣੀ ਨੱਕ ਦੀ ਸੇਧ ਤੇ ਨਹੀਂ ਬਣਾਉਣੀ ਆਪਾਂ। ਜਿਹੜਾ ਆਹ ਪਿੰਚ ਕੀਤਾ ਆ ਆਪਾਂ, ਇਹ ਆਪਾਂ ਕੀਤਾ ਆ ਆਪਣੀ ਸੱਜੀ ਅੱਖ ਦੇ ਭਰਵੱਟੇ ਦੀ ਸੇਧ ਤੇ, ਠੀਕ ਹੈ ਜੀ। ਇਸ ਥਾਂ ਤੇ ਆਪਾਂ ਇਹਨੂੰ ਕਹਿੰਦੇ ਆ ਜੀ ਜ਼ੀਰੋ ਪੁਆਇੰਟ। ਇਸ ਪੁਆਇੰਟ ਤੇ ਹੀ ਆਪਾਂ ਜਿੰਨੇ ਲੜ ਰੱਖਣੇ ਆ, ਇਸ ਪੁਆਇੰਟ ਤੇ ਹੀ ਰੱਖਾਂਗੇ। ਤੇ ਇਸ ਇਸ ਲੜ ਨੂੰ ਤੁਸੀਂ ਧਿਆਨ ਰੱਖਣਾ, ਆਹ ਜ਼ੀਰੋ ਪੁਆਇੰਟ ਤੁਹਾਡਾ ਜਿੰਨੇ ਲੜ ਆਉਣੇ ਆ, ਜਿਹੜਾ ਆਹ ਲੜ ਜਿਹੜਾ ਫੋਲਡ ਕੀਤਾ ਆਪਾਂ, ਇਹ ਵੀ ਇਸ ਥਾਂ ਤੇ ਆ। ਆਹ ਦੋ ਲੜ ਨਿਕਲੇ ਆ, ਇਹ ਵੀ ਇਸ ਥਾਂ ਤੇ ਆ। ਤੀਜਾ ਲੜ ਵੀ ਇੱਥੋਂ ਹੀ ਨਿਕਲਣਾ, ਚੌਥਾ ਵੀ ਇੱਥੋਂ ਨਿਕਲਣਾ। ਇਸ ਪੁਆਇੰਟ ਨੂੰ ਆਪਾਂ ਮੁੱਖ ਰੱਖ ਕੇ ਚੱਲਣਾ। ਹੁਣ ਲੜ ਆਪਾਂ ਇੱਥੋਂ ਦੇਖੋ ਸਾਫ਼ ਕਰ ਲਿਆ, ਸਾਫ਼ ਕਰਕੇ ਹੱਥ ਨਾਲ ਪ੍ਰੈਸ ਕਰ ਦਿਓ। ਲੜਾਂ ਦਾ ਡਿਸਟੈਂਸ ਦੇਖਣਾ ਆ, ਪਹਿਲਾਂ ਜ਼ੀਰੋ ਪੁਆਇੰਟ, ਫਿਰ ਆਹ ਦੇਖੋ, ਫਿਰ ਇੱਥੇ ਤੋਂ ਦੇਖੋ, ਤਿੰਨ ਥਾਂ ਤੋਂ ਲੜ ਨੂੰ ਚੈੱਕ ਕਰਕੇ ਲੜ ਨੂੰ ਆਪਣੇ ਗਿੱਚੇ ਤੱਕ ਵਿਛਾ ਦਿਓ। ਇਹ ਆਪਣੇ ਲੜ ਹੋ ਗਏ ਜੀ ਦੋ, ਠੀਕ ਹੈ ਜੀ, ਦੋ ਲੜ। ਧਿਆਨ ਰੱਖਣਾ, ਜਿਹੜਾ ਲੜ ਆਪਾਂ ਦੂਸਰੇ ਲੜ ਵੱਲ ਦੇਖਿਆ ਸੀਗਾ, ਇਸ ਥਾਂ ਤੇ ਆ ਕੇ ਆਪਾਂ ਪਹਿਲਾਂ ਪੂਣੀ ਸੈੱਟ ਕਰਨੀ ਹੈ। ਕਾਹਲ ਕੋਈ ਨਹੀਂ ਕਰਨੀ, ਬੜੇ ਆਰਾਮ ਦੇ ਨਾਲ ਪੂਣੀ ਸੈੱਟ ਕੀਤੀ। ਲੜ ਨੂੰ ਇੱਥੋਂ ਫੜੋ ਖਿੱਚ ਕੇ ਤੇ ਦੋਨੇ ਲੜ ਬਰਾਬਰ ਕਰ ਲਓ। ਆ ਦੇਖੋ, ਦੋਨੇ ਪੱਲੇ ਆਪਾਂ ਬਰਾਬਰ ਕਰ ਲਏ ਆ। ਬਰਾਬਰ ਕਰਕੇ ਤੇ ਇਸ ਦਾ ਇਸ ਗੱਲ ਧਿਆਨ ਰੱਖਣਾ, ਇਹ ਪੱਲਾ ਜ਼ਿਆਦਾ ਚੌੜਾ ਨਾ ਹੋਵੇ, ਠੀਕ ਹੈ ਜੀ। ਆਪਣੀ ਪਟਿਆਲਾ ਸ਼ਾਹੀ ਪੱਗ ਹੈ, ਇਸ ਕਰਕੇ ਆਪਾਂ ਇਹਨੂੰ ਜ਼ਿਆਦਾ ਚੌੜਾ ਨਹੀਂ ਕਰਨਾ। ਦੇਖੋ, ਦੋਨੇ ਪੱਲੇ ਬਰਾਬਰ ਕਰ ਲਏ। ਇੱਥੋਂ ਫੜਿਆ, ਬੰਦ ਵਾਲਾ ਪਾਸਾ ਉੱਪਰ, ਬੈਕ ਸਾਈਡ ਤੋਂ ਆਪਾਂ ਹਲਕਾ ਜਿਹਾ ਉਂਗਲ ਦੇ ਨਾਲ ਅੰਦਰ ਫੋਲਡ ਕਰਨਾ ਕੱਪੜਾ। ਪਿੱਛੋਂ ਲੜ ਸਾਡੇ ਬਰਾਬਰ ਹੈ। ਇਸ ਥਾਂ ਤੋਂ ਆਪਾਂ ਇੱਕ ਉਂਗਲ ਦਾ ਫਾਸਲਾ ਛੱਡ ਕੇ ਲੜ ਫੜ ਕੇ ਇੱਕ ਉਂਗਲ ਦਾ ਫਾਸਲਾ ਛੱਡ ਕੇ ਲੜ ਨੀਵਾਂ ਰੱਖ ਲੈਣਾ। ਉੱਤੋਂ ਫੜੋ, ਇੱਥੇ ਨੀਵਾਂ ਕਰ ਦਿਓ। ਬੜੇ ਆਰਾਮ ਦੇ ਨਾਲ, ਕਾਹਲ ਇੱਥੇ ਬਿਲਕੁਲ ਨਹੀਂ ਕਰਨੀ। ਦੇਖੋ, ਲੜ ਬਰਾਬਰ ਕਰ ਲੈ। ਉੱਪਰਲੇ ਪਾਸਿਓਂ ਪੂਰੀ ਆਪਾਂ ਉਹਦੀ ਕਰੀਚ ਬਣਾਤੀ ਹੈ। ਇਸ ਥਾਂ ਤੋਂ ਆਪਣਾ ਇੱਕ ਉਂਗਲ ਲੜ ਡਾਊਨ ਹੈ, ਇੱਥੋਂ ਆਪਣਾ ਲੜ ਬਿਲਕੁਲ ਬਰਾਬਰ ਹੈ। ਲੜ ਖਿੱਚ ਕੇ ਆਪਣੇ ਹੱਥ ਤੱਕ ਪੂਰੀ ਪ੍ਰੋਪਰ ਸਫਾਈ ਕਰਕੇ ਦੋਨੇ ਪੱਲੇ ਬਰਾਬਰ ਕਰਕੇ ਆਪਾਂ ਕੀ ਕਰਨਾ ਆ। ਹੁਣ ਦੇਖੋ, ਆਪਾਂ ਜੋ ਸੈਕੰਡ ਲੜ ਲਾਇਆ ਸੀਗਾ, ਉਹ ਦੂਸਰੇ ਲੜ ਤੇ ਆਪਾਂ ਉਹਨੂੰ ਇੱਕ ਵਾਰ ਪਿੰਚ ਕੀਤਾ ਸੀ। ਤੀਸਰੇ ਲੜ ਤੋਂ ਆਪਾਂ ਦੋ ਵਾਰ ਪਿੰਚ ਕਰਾਂਗੇ। ਪਹਿਲਾਂ ਆਪਾਂ ਇੱਕ ਅੰਗੂਠਾ ਲਗਾਵਾਂਗੇ। ਇਹ ਅੰਗੂਠੇ ਨਾਲ ਦੇਖੋ, ਆਹ ਪੱਲਾ ਖਿੱਚਿਆ ਅੰਗੂਠੇ ਨਾਲ, ਆ ਗਿਆ ਜ਼ੀਰੋ ਪੁਆਇੰਟ ਤੱਕ, ਇਹਨੂੰ ਇੱਥੇ ਰੱਖ ਦਿਓ। ਉੱਪਰੋਂ ਇੱਕ ਵਾਰ ਫੇਸ ਸਿੱਧਾ ਕਰਕੇ ਹੁਣ ਆਪਣੇ ਨਹੁੰਆਂ ਦੇ ਨਾਲ ਹਲਕਾ ਹਲਕਾ ਆਪਾਂ ਕੱਪੜਾ ਥੱਲੇ ਖਿੱਚਾਂਗੇ। ਧਿਆਨ ਰੱਖਣਾ, ਮੋਟਾ ਕੱਪੜਾ ਨਾ ਖਿੱਚ ਹੋਵੇ, ਆਪਾਂ ਹਲਕਾ ਹਲਕਾ ਪਤਲਾ ਕੱਪੜਾ ਖਿੱਚਣਾ। ਇਹ ਇੱਥੋਂ ਫੜ ਕੇ ਚੁੰਡੀ ਭਰ ਕੇ ਲੜ ਨੂੰ ਆਪਾਂ ਜ਼ੀਰੋ ਪੁਆਇੰਟ ਤੇ ਰੱਖ ਦਿਆਂਗੇ ਖਿੱਚ ਕੇ। ਦੇਖੋ, ਬੜੀ ਆਰਾਮ ਦੇ ਨਾਲ ਹੱਥ ਨਾਲ ਆਪਾਂ ਲੜ ਪ੍ਰੈਸ ਕਰ ਦਵਾਂਗੇ। ਆ ਦੇਖੋ, ਇਹ ਹੋ ਗਿਆ ਜੀ ਆਪਣਾ ਤੀਸਰਾ ਲੜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਵਿੰਦਰ ਸਿੰਘ ਖਾਲਸਾ, Gurkirpa Dastar Studio ਤੋਂ। ਅੱਜ ਅਸੀਂ ਚੌਥੇ ਦਿਨ ਦੀ ਵੀਡੀਓ ਬਣਾਉਣ ਜਾ ਰਹੇ ਹਾਂ ਜੀ। ਚੌਥੇ ਦਿਨ ਤੇ ਚੌਥਾ ਲੜ। ਆਪਾਂ ਇਹ ਨਵਾਂ ਉਪਰਾਲਾ ਸ਼ੁਰੂ ਕੀਤਾ ਜੀ। ਤੁਹਾਨੂੰ ਇਹ ਉਪਰਾਲਾ ਕਿਸ ਤਰ੍ਹਾਂ ਲੱਗ ਰਿਹਾ? ਅੱਜ ਆਪਾਂ ਦੇਖਾਂਗੇ ਜੀ ਚੌਥਾ ਲੜ ਕਿਸ ਤਰ੍ਹਾਂ ਪਾ ਰਹੇ ਹਾਂ ਆਪਾਂ। ਦੇਖੋ, ਆਪਾਂ ਸੇਮ ਤਰੀਕੇ ਨਾਲ ਵਰਤਣਾ ਆ, ਜਿਹੜਾ ਤੀਸਰਾ ਲੜ ਪਾਇਆ ਸੀ ਸੇਮ ਉਸੇ ਤਰੀਕੇ ਨਾਲ। ਦੇਖੋ, ਸਭ ਤੋਂ ਪਹਿਲਾਂ ਆਪਾਂ ਦੋਨੋਂ ਪੱਲੇ ਬਰਾਬਰ ਕਰਾਂਗੇ। ਬਰਾਬਰ ਕਰਕੇ ਕੱਪੜਾ ਝਾੜ ਕੇ ਸਾਰਾ ਹੀ ਕੱਪੜਾ ਆਪਾਂ ਇੰਨੀ ਥਾਂ ਤੇ ਲੈ ਆਉਂਦਾ। ਦੋਨੇ ਪੱਲੇ ਆਪਾਂ ਕਰ ਲਏ ਬਰਾਬਰ, ਪਿੱਛੇ ਤੱਕ ਸਫਾਈ ਕਰ ਲਈ। ਠੀਕ ਹੈ ਜੀ। ਇੱਥੋਂ ਪੱਲਾ ਫੜੋ, ਇਹ ਧਿਆਨ ਦੇਖਣਾ ਕੱਪੜਾ ਉੱਪਰ ਹੋਵੇ, ਥੱਲੇ ਕੱਪੜਾ ਨਾ ਆਵੇ। ਜੇ ਥੱਲੇ ਥੱਲੇ ਕੱਪੜਾ ਵਾਧੂ ਆਉਂਦਾ ਆ, ਉਹਨੂੰ ਸੈੱਟ ਕਰਕੇ ਕੱਪੜਾ ਸਾਰਾ ਉੱਪਰ ਲੈ ਜਾਓ। ਸਿਰਫ ਉਹ ਦੋ ਪੱਲੇ ਜਿਹੜੇ ਆਪਾਂ ਥੱਲੇ ਕੀਤੇ ਆ ਉਹੀ ਹੋਣ, ਬਾਕੀ ਹੋਰ ਕੱਪੜਾ ਵਾਧੂ ਥੱਲੇ ਨਾ ਕੋਈ ਆਵੇ। ਇੱਕ ਫੜਿਆ, ਬੈਕ ਸਾਈਡ ਤੋਂ ਆਪਾਂ ਇਸ ਤਰ੍ਹਾਂ ਉਂਗਲ ਦੇ ਨਾਲ ਅੰਦਰ ਫੋਲਡ ਕਰਾਂਗੇ। ਤੀਸਰੇ ਲੜ ਤੋਂ ਇੱਕ ਉਂਗਲ ਦੇ ਫਾਸਲੇ ਤੇ ਇਹ ਲੜ ਰੱਖ ਲਵਾਂਗੇ ਆਪਾਂ। ਆ ਦੇਖੋ, ਲੜ ਰੱਖ ਲਿਆ ਜੀ ਤੇ ਆਹ ਕੱਪੜਾ ਆਪਾਂ ਥੱਲੇ ਖਿੱਚ ਲਵਾਂਗੇ। ਹੁਣ ਆਪਾਂ ਦੇਖੋ ਉੱਪਰੋਂ ਸ਼ੁਰੂ ਕੀਤੀ ਸੀ, ਆਪਾਂ ਆਪਣੇ ਅੱਖ ਤੱਕ ਆ ਗਏ ਆ ਜੀ। ਇਹ ਲੜ ਆਪਾਂ ਅੱਖ ਤੱਕ ਲੈ ਆਉਣਾ। ਜਿਹੜਾ ਇਹ ਲੜ ਆ, ਇਹ ਆਪਣਾ ਆਖਰੀ ਲੜ ਦਾ ਬੇਸ ਬਣਨਾ ਇਹਦਾ। ਇਸ ਕਰਕੇ ਇਹਨੂੰ ਅੱਖ ਤੱਕ ਲਿਆ ਕੇ ਆਪਾਂ ਥੱਲੇ ਕੱਪੜਾ ਭਰਨਾ ਆ। ਤੇ ਉਹਦੇ ਨਾਲ ਨਾਲ ਆਪਣਾ ਇਹ ਚੀਜ਼ਾਂ ਧਿਆਨ ਰੱਖਣਾ, ਕੰਨਾਂ ਦੇ ਉੱਪਰ ਆਪਣਾ ਕੱਪੜਾ ਪ੍ਰੋਪਰ ਸਹੀ ਆ ਰਿਹਾ ਆ। ਇਹ ਚੀਜ਼ਾਂ ਦਾ ਧਿਆਨ ਤੁਸੀਂ ਰੱਖ ਕੇ ਪੱਗ ਬੰਨਣੀ ਆ। ਆ ਦੇਖੋ, ਇੱਥੇ ਤੱਕ ਆ ਕੇ ਫਿਰ ਉਸੇ ਤਰ੍ਹਾਂ ਹੀ ਹਰ ਵਾਰ ਆਪਾਂ ਇੱਥੇ ਆ ਕੇ ਕੱਪੜਾ ਪਹਿਲਾਂ ਸੈੱਟ ਕਰਨਾ। ਲੜ ਪਾਉਣ ਦੀ ਕਾਹਲੀ ਨਹੀਂ ਕਰਨੀ। ਕਾਹਲੀ ਕਰਨ ਦੇ ਨਾਲ ਤੁਹਾਡੇ ਕਈ ਤਰ੍ਹਾਂ ਦੇ ਫਿਰ ਵਿਘਨ ਪੈ ਜਾਂਦੇ ਆ, ਲੜ ਖਰਾਬ ਹੋ ਜਾਂਦਾ ਆ। ਤੁਸੀਂ ਇਹ ਧਿਆਨ ਰੱਖਣਾ। ਆ ਦੇਖੋ, ਪੱਲਾ ਆਪਾਂ ਬਿਲਕੁਲ ਸਾਫ਼ ਕਰ ਲਿਆ। ਕਰਕੇ ਆਪਾਂ ਇੱਥੇ ਉਂਗਲ ਰੱਖੀ, ਇੱਥੇ ਅੰਗੂਠਾ ਰੱਖ ਕੇ ਅੰਗੂਠੇ ਨੂੰ ਆਪਾਂ ਉੱਪਰ ਖਿੱਚਿਆ। ਜੋ ਆਪਣਾ ਥੱਲੇ ਵਾਲਾ ਦੇਖੋ, ਆਹ ਕੱਪੜਾ ਆਪਣਾ ਜ਼ੀਰੋ ਪੁਆਇੰਟ ਤੇ ਆ ਗਿਆ। ਬਸ ਇਹਨੂੰ ਨੋਟ ਰੱਖਣਾ ਤੁਸੀਂ, ਇਹ ਰੱਖ ਦਿਓ। ਤੇ ਆਪਣਾ ਅੰਗੂਠਾ ਕਦੀ ਵੀ ਤੁਸੀਂ ਇੱਦਾਂ ਬਾਹਰ ਨਹੀਂ ਕੱਢਣਾ। ਜਦੋਂ ਅੰਗੂਠਾ ਕੱਢੋਗੇ, ਆ ਦੇਖੋ, ਇਹ ਆਪਾਂ ਆ ਸੈੱਟ ਕੀਤਾ, ਦੱਬ ਕੇ ਅੰਗੂਠੇ ਨੂੰ ਇੱਦਾਂ ਬਾਹਰ ਕੱਢ ਲਓ। ਉਹਦੇ ਨਾਲ ਕੀ ਹੋਊਗਾ, ਤੁਹਾਡਾ ਲੜ ਜਿਹੜਾ ਆ ਪ੍ਰੈਸ ਵੀ ਹੋ ਜਾਊਗਾ ਤੇ ਨਾਲ ਲੜ ਸਾਫ਼ ਹੋ ਜਾਊਗਾ। ਆ ਤੇ ਆ ਦੇਖੋ, ਦੂਜੀ ਵਾਰ ਆਪਾਂ ਹੁਣ ਜਿੰਨੇ ਲੜ ਪਾਵਾਂਗੇ ਸੈਕਿੰਡ ਲੜ ਤੋਂ ਬਾਅਦ ਦੇ, ਆਪਾਂ ਉਹਨਾਂ ਲੜਾਂ ਨੂੰ ਦੋ ਦੋ ਵਾਰ ਫੋਲਡ ਕਰਾਂਗੇ। ਆਪ ਇੱਕ ਵਾਰ ਪਹਿਲਾਂ ਫੋਲਡ ਕੀਤਾ ਸੀ, ਦੂਜੀ ਵਾਰ ਆਪਾਂ ਪਿੰਚ ਕਰ ਲਿਆ। ਤੇ ਆ ਦੇਖੋ, ਓਕੇ ਹੋ ਗਿਆ ਜੀ।
ਸਾਫ਼ ਕਰਕੇ ਇਹ ਆ ਦੇਖੋ, ਫਿਰ ਉਹ ਆਪਣਾ ਜ਼ੀਰੋ ਪੁਆਇੰਟ ਦੇਖੋ, ਫਿਰ ਭਰਵੱਟਿਆਂ ਤੋਂ ਡਿਸਟੈਂਸ ਦੇਖੋ, ਫਿਰ ਆਪਾਂ ਆਹ ਥਾਂ ਡਿਸਟੈਂਸ ਦੇਖ ਕੇ, ਲੜਾਂ ਦਾ ਡਿਸਟੈਂਸ, ਲੜਾਂ ਦੀ ਮੋਟਾਈ ਦੇਖ ਕੇ ਆਪਾਂ ਇਹ ਲੜ ਨੂੰ ਪਿੱਛੇ ਪਾ ਦਿਆਂਗੇ। ਦੇਖੋ, ਆਹ ਲੜ ਚਲੇ ਗਿਆ ਆਪਣਾ। ਹੁਣ ਦੇਖੋ ਜੀ, ਬਹੁਤ ਸੋਹਣੇ ਤਰੀਕੇ ਨਾਲ ਆਪਣੇ ਇਹ ਲੜ ਪੈ ਰਹੇ ਆ। ਤੁਸੀਂ ਇਸੇ ਤਰ੍ਹਾਂ ਹੀ ਬੜੇ ਆਰਾਮ ਦੇ ਨਾਲ ਦੇਖਦਿਆਂ ਹੋਇਆਂ, ਕਾਹਲੀ ਨਹੀਂ ਕਰਨੀ, ਆਰਾਮ ਨਾਲ ਲੜ ਪਾਉਣ ਦੀ ਕੋਸ਼ਿਸ਼ ਕਰਨੀ ਆ। ਤੁਹਾਨੂੰ ਇਹ ਸਾਡਾ ਉਪਰਾਲਾ ਕਿਸ ਤਰ੍ਹਾਂ ਦਾ ਲੱਗ ਰਿਹਾ, ਸਾਨੂੰ ਆਪਣੇ ਸੁਝਾਅ ਦਿਓ, ਲਾਈਕ ਕਰੋ, ਕਮੈਂਟ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।